ਮੈਨੂੰ ਪਤਾ ਹੈ ਗੋਲਡੀ, ਸਿਮਰਤ ਖੰਗੂੜਾ, ਇਹ ਸਰੀਰ ਦੋ ਹੈ, ਜਾਨ ਇਹਨਾਂ 'ਚ, ਆਤਮਾ ਇੱਕ ਹੀ ਹੈ। ਇਹ ਇਹਦੇ ਬਿਨਾਂ ਨਹੀਂ ਸਾਹ ਲੈਂਦਾ, ਉਹ ਇਹਦੇ ਬਿਨਾਂ ਨਹੀਂ ਸਾਹ ਲੈਂਦਾ। ਮੇਰੇ ਨਾਲ ਬਹੁਤ ਗਿਲੇ ਹੈ, ਮੇਰੇ ਨਾਲ ਬੜੇ ਲੜੇ ਹੈ, ਬੜੇ ਗੁੱਸੇ ਹੈ, ਪਰ ਮੈਨੂੰ ਪਿਆਰ ਵੀ ਓਨਾ ਹੀ ਕਰਦੇ ਆ। ਆਪਦਿਆਂ ਨਾਲ ਪਹਿਲਾਂ ਬੰਦਾ ਲੜਦਾ ਹੈ, ਗੁੱਸੇ ਹੁੰਦਾ ਹੈ, ਚੀਕਾਂ ਮਾਰਦਾ ਹੈ, ਫਿਰ ਉਹਨੂੰ ਹੀ ਗਲੇ ਲਾਉਂਦਾ ਹੈ। ਸੋ ਸੋ ਜਿਉਂਦੇ
ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ!
ਨਾਲ ਬਸ ਬਸ ਸਿਮਰਤ।
ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਰਾਜਾ ਵੜਿੰਗ ਜਿੰਦਾਬਾਦ! ਕਾਂਗਰਸ ਪਾਰਟੀ
ਦੂਜਾ
ਖਹਿਰਾ ਜਿੰਦਾਬਾਦ! ਬਲਬੀਰ ਗੋਲਡੀ
ਆ ਦੇਖਿਆ, ਗੋਲਡੀ ਦਾ ਨਾਰਾ ਸਭ ਤੋਂ ਮਗਰ ਲਾਇਆ, ਸਿਮਰਤ ਖੰਗੂੜਾ। ਸੋ ਕਹਿਣ ਦਾ ਕਹਿਣ ਦਾ ਮਤਲਬ ਮੈਂ ਇੱਕ ਖਹਿਰਾ ਸਾਹਿਬ ਕਹਿਣਾ ਚਾਹੂੰਗਾ ਤੁਹਾਨੂੰ ਕਿ ਜਿਹੜਾ ਮੈਂ ਇਹਨਾਂ ਦੀ ਵਕਾਲਤ ਨਹੀਂ ਕੀਤੀ, ਮੈਂ ਇਸ ਗੱਲ ਦੀ ਮਾਫੀ ਮੰਗਦਾ। ਇਹ ਵਗਦੀ ਵਗਦੀ ਅੱਗ ਦੇ ਵਿੱਚ ਜਦੋਂ ਸਾਰੇ ਛੱਡ ਕੇ ਮੈਦਾਨ ਭੱਜ ਗਏ, ਉਦੋਂ ਇਹਨਾਂ ਦੋਵਾਂ ਨੇ, ਮੀਆਂ ਬੀਬੀ ਨੇ ਕਿਹਾ ਕਿ ਨਾ ਬਾਈ, ਤੂੰ ਸਾਨੂੰ ਜਿੱਥੇ ਹੁਕਮ ਲਾਏਗਾ ਅਸੀਂ ਉੱਥੇ ਖੜਾਂਗੇ ਤੇ ਚੋਣ ਲੜਾਂਗੇ। ਮੈਨੂੰ ਡਰ ਸੀਗਾ ਵੀ ਇਹ ਕਹਿਣਗੇ ਅਸੀਂ ਕਿਉਂ ਲੜੀਏ ਚੋਣ। ਸਾਹਮਣੇ ਕੰਧ ਤੇ ਲਿਖਿਆ ਪਿਆ ਸੀ ਵੀ ਚੁਣਾਵ ਹਾਰਨਾ ਹੈ। ਸਾਹਮਣੇ ਉਹ ਘੋੜੇ ਤੇ ਚੜ੍ਹ ਕੇ ਬਾਨਵੇਂ ਸੀਟਾਂ ਲੈ ਕੇ ਆਇਆ ਸੀ ਮੁੱਖ ਮੰਤਰੀ, ਮੁੱਖ ਮੰਤਰੀ ਇੱਥੋਂ ਦਾ, ਤੇ ਸਾਰੇ ਤੇ ਸਾਰੇ ਐਮਐਲਏ, ਕੋਈ ਬੰਦਾ ਇਹ ਜੁਰਅਤ ਨਹੀਂ ਕਰਦਾ ਸੀ। ਇਸ ਵਿਅਕਤੀ ਨੇ ਤੇ ਇਹਦੀ ਸਾਡੀ ਭੈਣ ਨੇ, ਹੋ ਸਕਦਾ ਹੈ ਕੱਲ੍ਹ ਨੂੰ ਸਾਡੇ ਗਿਲੇ ਰਹਿਣ, ਲੇਕਿਨ ਇਹਨਾਂ ਦੋਵਾਂ ਮੀਆਂ ਬੀਬੀ ਨੇ ਜੁਰਅਤ ਕਰਕੇ ਉਸ ਵੇਲੇ ਵਗਦੀ ਵਗਦੀ ਅੱਗ ਦੇ ਵਿੱਚ ਖੜੇ ਹੋ ਕੇ ਹਿੱਕ ਡਾਹ ਕੇ ਮੁਕਾਬਲਾ ਕੀਤਾ। ਮੈਂ ਇਸ ਗੱਲ ਦਾ ਇਹਨਾਂ ਦਾ ਮਸ਼ਕੂਰ ਹੈ, ਤਾਬਿਆਦਾਰ ਹੈ ਔਰ ਗੁਨੇਗਾਰ ਹੈ। ਮੈਂ ਵਾਅਦਾ ਕੀਤਾ ਸੀ ਇਹਨਾਂ ਲੋਕਾਂ ਨੂੰ, ਮੈਂ ਵਾਅਦਾ ਕੀਤਾ ਸੀ। ਮੈਂ ਇਸ ਗੱਲ ਦੀ ਮਾਫੀ ਮੰਗਦਾ ਭਰਾਈ ਸਾਡੀ ਸਾਧ ਸੰਗਤ ਕਿ ਅੱਜ ਤੁਸੀਂ ਚੁਣਾਵ ਲੜ ਰਹੇ ਹੋ ਤੇ ਅਗਲੀ ਵਾਰੀ ਜਿਹੜੀ ਚੁਣਾਵ ਹੋਏਗਾ ਉਹ ਤੁਸੀਂ ਲੜੋ, ਪਰ ਲੇਕਿਨ ਜੋ ਪਾਰਟੀ ਦਾ ਫੈਸਲਾ ਹੈ ਅਸੀਂ ਉਹਨੂੰ ਵੀ ਸਾਰੇ ਜਣੇ ਸਿਰ ਝੁਕਾਉਣੇ ਹੈ। ਪਰ ਇਸ ਗੱਲ ਦਾ ਕਾਂਗਰਸ ਦਾ ਪ੍ਰਧਾਨ ਗੁਨੇਗਾਰ ਵੀ ਹੈ ਔਰ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਵੀ ਮੰਗਦਾ ਹੈ। ਇਹਨਾਂ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਹਾਡਾ ਆਪਣਾ ਹਰਦਿਲ ਅਜ਼ੀਜ਼ ਜੀ ਨੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਬਹੁਤ ਸਾਰਾ ਕੰਮ ਕੀਤਾ, ਸਾਰੇ ਪਰਿਵਾਰ ਨੇ। ਦਲਬੀਰ ਗੋਲਡੀ ਜੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਮੇਰੀ ਭੈਣ ਹਰਸਿਮਰਤ ਕੌਰ ਖੰਗੂੜਾ, ਮੈਂ ਉਹਦਾ ਦੋਸ਼ੀ ਵੀ ਹਾਂ ਔਰ ਗੁਨਾਹਗਾਰ ਵੀ ਹਾਂ। ਸੋ ਆਪਦੇ ਭਰਾ ਨੂੰ ਜਿੰਨੇ ਮਰਜ਼ੀ ਗਿਲੇ ਸ਼ਿਕਵੇ ਦੇ ਸਕਦੀ ਹੈ, ਪਰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਇਸ ਮੰਚ ਤੋਂ ਕਿ ਉਹ ਭਰਾ ਨਹੀਂ ਹੁੰਦੇ ਜਿਹੜੀਆਂ ਆਪਦੀਆਂ ਭੈਣਾਂ ਨਾਲ ਵਫਾ ਨਹੀਂ ਕਰਦੇ ਔਰ ਗੱਦਾਰੀ ਕਰਦੇ। ਮੈਂ ਉਹਨਾਂ ਚੋਂ ਨਹੀਂ ਹੈ। ਇਸ ਸਮੇਂ ਦਾ ਮੋੜ ਹੈ, ਸਮੇਂ ਦਾ ਸਮਾਂ ਹੈ, ਉਹ ਸਮਾਂ ਆਪਣੇ ਆਪ ਕਦੇ ਨਾ ਕਦੇ ਕਰਵਟ ਲੈਂਦਾ ਹੈ ਔਰ ਹੌਲੀ ਹੌਲੀ ਬੰਦੇ ਨੂੰ ਯਕੀਨ ਹੋ ਜਾਂਦਾ ਹੈ। ਭਰਾ ਉਹਨਾਂ ਵਾਸਤੇ ਸ਼ਬਦ ਹੀ ਨਹੀਂ ਹੈ ਜਿਹੜੇ ਆਪਦੀਆਂ ਭੈਣਾਂ ਦੀ ਕਦਰਾਂ ਕੀਮਤਾਂ ਨੂੰ ਜਾਣਦੇ ਨਹੀਂ। ਮੈਂ ਇਹੋ ਜਿਹਾ ਨਹੀਂ ਹਾਂ। ਅਗਰ ਇਹੋ ਜਿਹਾ ਹੁੰਦਾ ਰਾਜਾ ਵੜਿੰਗ ਤਾਂ ਦਰੀਆਂ ਵਿਛਾਉਂਦਾ ਵਿਛਾਉਂਦਾ ਪੰਤਾਲੀ ਸਾਲਾਂ ਦੀ ਉਮਰ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਨਹੀਂ ਬਣਨਾ ਸੀਗਾ। ਬਹੁਤ ਹੀ ਸਤਿਕਾਰਯੋਗ ਸਾਡੀ ਬੀਬੀ ਬਾਲੀਆਂ ਜੀ, ਰਾਹੁਲ ਭੱਠਲ ਜੀ, ਜਗਦਰਸ਼ਨ ਕੌਰ ਜੀ, ਮੇਰਾ ਭਰਾ ਜ਼ਿਲ੍ਹਾ ਅ, ਸਾਡੇ ਪੰਜਾਬ ਦਾ ਜਨਰਲ ਸਕੱਤਰੀ ਸਕੱਤਰ ਸੰਦੀਪ ਸੰਧੂ ਸਾਹਿਬ, ਬਹੁਤ ਸਤਿਕਾਰਯੋਗ ਮੇਰਾ ਛੋਟਾ ਭਰਾ ਧੀਮਾਨ ਜੀ ਸੁਨਾਮ ਨੂੰ ਰਿਪਰੈਜ਼ੈਂਟ ਕਰਦੇ ਆ। ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਕਾਂਗਰਸ ਦੇ ਆਗੂ ਸਾਬਕਾ ਐਮਐਲਏ ਸਿਬੀਆ ਸਾਹਿਬ, ਮੇਰਾ ਭਰਾ ਹੈਨਰੀ ਸਾਹਿਬ ਹੁਣੇ ਹੁਣੇ ਬਹੁਤ ਭਾਵੁਕ ਸ਼ਬਦਾਂ ਦੇ ਵਿੱਚ ਮੇਰੇ ਵਾਸਤੇ ਬੋਲ ਕੇ ਗਏ ਨੇ। ਸਾਡੇ ਕਮਾਲੂ ਸਾਹਿਬ।